ਜਿਹਨੂੰ ਰੋਜ਼ ਨਿਤਨੇਮ ਦੇ ਵਿੱਚ ਮੇਰੇ ਗੁਰੂ ਅਮਰਦਾਸ ਚੇਤਾ ਕਰਾਉਂਦੇ, ਜਿਹੜੇ ਤੁਹਾਡੇ 'ਚ ਨਿਤਨੇਮੀ ਬੈਠੇ ਭੈਣਾਂ ਵੀਰ, ਕੱਲੇ ਕੱਲੇ ਅੰਗ ਨੂੰ ਸੰਬੋਧਨ ਹੋ ਕੇ ਸਵੇਰੇ ਮਹਾਰਾਜ ਗੱਲਾਂ ਕਰਦੇ, ਏ ਨੇਤਰੋ ਮੇਰੇ ਹੋ ਹਰ ਤੁਮੈ ਹਰ ਬਿਨ। ਮਹਾਰਾਜ ਕਹਿੰਦੇ ਅੱਖਾਂ ਨਾਲ ਸਹਿਜ ਪਾਠ ਕਰਿਆ ਕਰ, ਗ੍ਰੰਥ ਪੜ੍ਹਿਆ ਕਰ। ਤੇ ਆਪਾਂ ਕੀ ਵੇਹਣੇ? ਫੇਸਬੁੱਕ ਤੇ WhatsApp, ਗੰਦ ਮੰਦ ਬਾਣੀ ਆ। ਫਿਰ ਮਹਾਰਾਜ ਕੰਨਾਂ ਵੱਲ ਆ ਗਏ, ਏ ਸਰਵਣੋ ਮੇਰੇ ਹੋ ਸਾਚੈ। ਆ ਧੰਨ ਆ ਨਗਰ ਗੁਰੂ ਘਰ ਸਾਰਾ, ਐਨ ਸੰਗਤ ਬੈਠੀ, ਨਹੀਂ ਤੇ ਆਮ ਨਹੀਂ ਆਉਂਦਾ ਕੋਈ, ਬਾਹਰ ਹੀ ਲੰਗਰ ਲੰਗਰ ਛਕ ਕੇ ਮੁੜ ਜਾਂਦੇ। ਮਹਾਰਾਜ ਕਹਿੰਦੇ ਆ ਜਿਹੜੇ ਕੜਾਈ ਦੇ ਕੁੰਡੇ ਆ ਕੰਨ, ਇਹ ਲਾਏ ਤੇਰੇ ਸਿਰ ਦੇ ਨਾਲ, ਇਹਨਾਂ ਦੇ ਨਾਲ ਕਥਾ ਕੀਰਤਨ ਤੇ ਚੰਗੀਆਂ ਗੱਲਾਂ ਸੁਣੀ। ਇਹੀ ਕਿਹਾ ਨਾ, ਅਸੀਂ ਹੈੱਡਫੋਨ ਲਾ ਕੇ ਹੋਰ ਹੀ ਗੰਦ ਮੰਦ ਸੁਣਦੇ ਆਂ। ਆਖੋ ਵਾਹਿਗੁਰੂ। ਗੱਡੀ 'ਚ ਵੀ, ਟਰੈਕਟਰ ਤੇ ਵੀ, ਮੋਬਾਈਲ ਤੇ ਵੀ, ਪੈਲਸ 'ਚ ਵੀ, ਜਿੱਥੇ ਜਾਣੇ ਬਾਣੀ ਸੁਣੋ ਬਾਣੀ। ਤੇ ਫਿਰ ਕੀ ਹੋਊਗਾ? ਜਿਹੜੀ ਮੱਥੇ ਤੇ ਤਿਉੜੀ ਇੱਥੇ ਇੱਕ ਸਾੜ ਜਿਹਾ ਪੈਂਦਾ ਤੇ ਲੂਸੇ ਫਿਰਦੇ। ਮੇਰੇ ਗੁਰੂ ਨੇ ਲਿਖ ਕੇ ਦਿੱਤਾ, ਜਿਤ ਸੁਣੀ ਮਨ ਤਨ ਹਰਿਆ ਹੋਆ। ਚਾ ਚੜ ਜਾਣਾ ਐ, ਦਾੜਾ ਪ੍ਰਕਾਸ਼, ਚਿਹਰਾ ਲਾਲ ਹੋ ਜੂ, ਨੱਚਦਾ ਫਿਰੇਗਾ, ਲੂਸਿਆ ਫਿਰਦਾ ਏ। ਇੱਕ ਪੌੜੀ ਪੜ ਲਾ।
ਸਵੇਰੇ ਸਾਜਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲੋ ਆਪਣਾ, ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੀਦਾ ਜੀ।